ਅਮਿਤ ਸ਼ਾਹ ਬੀਜੇਪੀ ਸਰਕਾਰ ਦੁਆਰਾ ਇੱਕ ਬਹੁਤ ਵੱਡੀ ਪਲੈਨਿੰਗ ਕੀਤੀ ਗਈ ਹੈ ਜਿਹਦੇ ਉੱਪਰ ਵੱਡਾ ਰੋਲਾ ਪੈ ਗਿਆ ਔਰ ਉਸ ਨੂੰ ਬਹੁਤ ਖਤਰਨਾਕ ਸਾਜ਼ਿਸ਼ ਕਰਾਰ ਦਿੱਤਾ ਜਾ ਰਿਹਾ ਹੈ ਪਲੈਨਿੰਗ ਤੁਹਾਨੂੰ ਅੱਗੇ ਦੱਸਦੇ ਹਾਂ ਪੂਰੀ ਸੁਣਿਓ ਸਮਝਿਓ ਤੇ ਆਪਣਾ ਕਮੈਂਟ ਲਿਖਿਓ ਦੂਜੀ ਵੱਡੀ ਖਬਰ ਹੈ ਕਿ ਅੱਜ ਅੰਬਾਨੀਆਂ ਦੇ ਉੱਪਰ ਰੇਡ ਪਈ ਹੈ ਅੰਬਾਨੀ ਦੇ ਉੱਪਰ ਸੀਬੀਆਈ ਦੀ ਰੇਡ ਪਈ ਹੈ ਕਿਉਂ ਰੇਡ ਪਈ ਹੈ ਤੁਹਾਨੂੰ ਅੱਗੇ ਦੱਸਦੇ ਹਾਂ ਤੇ ਤੀਜੀ ਵੱਡੀ ਖਬਰ ਹੈ ਕਿ ਇੱਕ ਐਮਐਲਏ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਚੌਥੀ ਵੱਡੀ ਖਬਰ ਹੈ ਕਿ ਐਕਸ ਰਾਸ਼ਟਰਪਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੁਣ ਚਾਰੇ ਖਬਰਾਂ ਅੱਗੇ ਤੁਹਾਨੂੰ ਡਿਟੇਲ ਚ ਦੱਸਦੇ ਆ ਅਖੀਰ ਤੱਕ ਪੂਰਾ ਸੁਣਿਓ ਸਮਝਿਓ ਔਰ ਆਪਣਾ ਕੀਮਤੀ ਵਿਚਾਰ ਕਮੈਂਟ ਤੁਸੀਂ ਵੀ ਜਰੂਰ ਲਿਖਿਆ ਕਰੋ ਤੇ ਇੱਕ ਜ਼ਰੂਰੀ ਬੇਨਤੀ ਆਪਣੇ ਚੈਨਲ ਨੂੰ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਫੋਲੋ ਨਹੀਂ ਕੀਤਾ ਤਾਂ ਪਿਆਰਿਓ ਕਰ ਲਓ ਤਾਂ ਕਿ ਤੁਹਾਡੇ ਕੋਲ ਟਾਈਮ ਸਰ ਕੀਮਤੀ ਵੱਡੀਆਂ ਜਾਣਕਾਰੀਆਂ ਪਹੁੰਚਦੀਆਂ ਰਹਿਣ ਤੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਘੰਟੀ ਵਾਲਾ ਬਟਨ ਜਰੂਰ ਦਬਾ ਦਿਓ ਪਹਿਲੀ ਖਬਰ ਹੈ ਕਿ ਅਮਿਤ ਸ਼ਾਹ ਔਰ ਬੀਜੇਪੀ ਨੇ ਇੱਕ ਬਹੁਤ ਹੀ ਵੱਡਾ ਪਲਾਨ ਬਣਾ ਕੇ ਪਾਰਲੀਮੈਂਟ ਚ ਲਿਆਂਦਾ ਔਰ ਉਸ ਪਲਾਨ ਨੂੰ ਬਹੁਤ ਖਤਰਨਾਕ ਪਲੈਨਿੰਗ ਕਿਹਾ ਜਾ ਰਿਹਾ ਹੈ ਐਡੀ ਖਤਰਨਾਕ ਪਲੈਨਿੰਗ ਵਿਰੋਧੀ ਕਹਿ ਰਹੇ ਨੇ ਕਿ ਪਹਿਲਾਂ ਇਹਨਾਂ ਨੇ ਪਿਛਲੇ ਕਈ ਸਾਲਾਂ ਚ ਇੰਨੀ ਖਤਰਨਾਕ ਪਲੈਨਿੰਗ ਨਹੀਂ ਕੀਤੀ ਜਿੰਨੀ ਇਹ ਹੁਣ ਲੈ ਕੇ ਆਏ ਨੇ ਅਸਲ ਦੇ ਵਿੱਚ ਬੀਜੇਪੀ ਸਰਕਾਰ ਇੱਕ ਕਾਨੂੰਨ ਬਣਾਉਣ ਦੇ ਲਈ ਇੱਕ ਬਿੱਲ ਪਾਰਲੀਮੈਂਟ ਦੇ ਵਿੱਚ ਹੁਣ ਲੈ ਕੇ ਆਈ ਸੀ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਸੀ ਔਰ ਉਹ ਬਿੱਲ ਹੈ ਕੀ ਹੈ ਸੱਚਮੁੱਚ ਬੜਾ ਸੋਚਣ ਸਮਝਣ ਵਾਲਾ ਮਾਮਲਾ ਹੈ ਬਿੱਲ ਇਹ ਲੈ ਕੇ ਆਏ ਕਿ ਦੇਖੋ ਜਿਹੜੇ ਵੀ ਕਿਸੇ ਮੰਤਰੀ ਮੁੱਖ ਮੰਤਰੀ ਜਾਂ ਪਰ ਦਾ ਮੰਤਰੀ ਕਿਸੇ ਦੇ ਉੱਪਰ ਵੀ ਜੇ ਕੋਈ ਕੇਸ ਪੈ ਜਾਏਗਾ ਤਾ ਜੇ ਉਹ 30 ਦਿਨ ਤੱਕ ਜੇਲ੍ਹ ਚ ਰਹਿ ਗਿਆ ਭਾਵੇਂ ਕਿ ਅਜੇ ਉਹ ਦੋਚੀ ਅਦਾਲਤ ਨੇ ਸਾਬਤ ਨਾ ਵੀ ਕੀਤਾ ਹੋਇਆ ਤਾਂ ਵੀ ਇੱਕ ਵਾਰ ਉਹ ਗ੍ਰਿਫਤਾਰ ਹੋ ਗਿਆ ਤੇ ਜੇਲ੍ਹ ਚਲਾ ਗਿਆ ਤਾਂ ਫਿਰ ਉਸ ਨੂੰ ਅਹੁਦੇ ਤੋਂ ਪੱਕੇ ਤੌਰ ਤੇ ਲਾਇਆ ਜਾਵੇਗਾ ਇਹ ਕਾਨੂੰਨ ਬੀਜੇਪੀ ਸਰਕਾਰ ਮੋਦੀ ਸਰਕਾਰ ਲੈ ਕੇ ਆਈ ਇਹਦੇ ਉੱਪਰ ਵੱਡਾ ਰੌਲਾ ਪਿਆ ਸਾਰੀਆਂ ਵਿਰੋਧੀ ਧਿਰਾਂ ਨੇ ਕਿਹਾ ਵੀ ਇਹ ਭਾਜਪਾ ਦੀ ਅਮਿਤ ਸ਼ਾਹ ਦੀ ਨਰਿੰਦਰ ਮੋਦੀ ਦੀ ਇੱਕ ਸਕੀਮ ਹੈ ਜਿਹੜੀ ਸਕੀਮ ਦੇ ਨਾਲ ਇਹਨਾਂ ਨੇ ਵਿਰੋਧੀ ਪਾਰਟੀਆਂ ਦੇ ਜਿਹੜੇ ਮੁੱਖ ਮੰਤਰੀ ਤੇ ਮੰਤਰੀ ਨੇ ਉਹਨਾਂ ਨੂੰ ਲਾਉਣਾ ਹੈ ਉਹ ਕਹਿੰਦੇ ਜਿਵੇਂ ਕਿਸੇ ਦੇ ਉੱਪਰ ਵੀ ਈਡੀ ਜਾਂ ਸੀਬੀਆਈ ਦੀ ਰੇਡ ਮਾਰਾ ਦੇਣਗੇ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਈਡੀ ਤੇ ਸੀਬੀਆਈ ਕੇਂਦਰ ਦੀਆਂ ਏਜੰਸੀਆਂ ਨੇ ਔਰ ਕੇਂਦਰ ਸਰਕਾਰ ਦੇ ਕੰਟਰੋਲ 'ਚ ਨੇ ਕੇਂਦਰ ਸਰਕਾਰ ਮੁਤਾਬਕ ਕੰਮ ਕਰਦੀਆਂ ਨੇ ਤੇ ਵਿਰੋਧੀ ਧਿਰਾਂ ਨੇ ਇਹ ਦੋਸ਼ ਲਾਇਆ ਕਿ ਈਡੀ ਤੇ ਸੀਬੀਆਈ ਦੁਆਰਾ ਕਿਸੇ ਦੇ ਉੱਪਰ ਵੀ ਦੋਸ਼ ਲਾ ਕੇ ਕੇਸ ਪਵਾ ਦਿੱਤਾ ਜਾਊਗਾ ਤੇ ਫਿਰ ਉਹਨੂੰ ਇੱਕ ਵਾਰ ਈਡੀ ਜਾਂ ਸੀਬੀਆਈ ਗ੍ਰਿਫਤਾਰ ਕਰ ਲੇਗੀ ਜਿਵੇਂ ਕੇਜਰੀਵਾਲ ਨੂੰ ਕੀਤਾ ਜਿਵੇਂ ਹੋਰ ਕਈ ਜਿਹੜੇ ਹਿਮੰਤ ਸੁਰੇਨ ਸੀ ਉਹਨੂੰ ਕੀਤਾ ਮੁੱਖ ਮੰਤਰੀ ਜਿਹੜੇ ਝਾਰਖੰਡ ਦੇ ਹੋਰ ਕਈਆਂ ਨੂੰ ਕੀਤਾ ਮੁੱਖ ਮੰਤਰੀਆਂ ਨੂੰ ਜਿਨ੍ਹਾਂ ਦੇ ਉੱਪਰ ਅਜੇ ਅਜੇ ਦੋਸ਼ ਸਾਬਤ ਨਹੀਂ ਸੀ ਹੋਏ ਸਿਰਫ ਈਡੀ ਨੇ ਦੋਸ਼ ਲਾਏ ਗ੍ਰਿਫਤਾਰ ਕੀਤਾ ਜੇਲ੍ਹ ਚ ਰੱਖਿਆ ਤੇ ਬਾਅਦ ਚ ਅਦਾਲਤਾਂ ਨੇ ਜ਼ਮਾਨਤਾ ਕਰਕੇ ਉਹਨਾਂ ਨੂੰ ਛੱਡਿਆ ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਕਿ ਇਹ ਕਾਨੂੰਨ ਲਿਆਉਣ ਦਾ ਮਨਛਾ ਇਹਨਾਂ ਦਾ ਇਹ ਆ ਕਿ ਕਿਸੇ ਵੀ ਮੁੱਖ ਮੰਤਰੀ ਨੂੰ ਜੇ ਅਸੀਂ ਲਾਉਣਾ ਹੋਏਗਾ ਤੇ ਉਹਦੇ ਉੱਪਰ ਈਡੀ ਤੋਂ ਦੋਸ਼ ਲਵਾ ਦਿਆਂਗੇ ਜਾਂ ਸੀਬੀਆਈ ਤੋਂ ਇੱਕ ਵਾਰ ਗ੍ਰਿਫਤਾਰ ਹੋ ਜਾਏਗਾ ਉਹ ਜੇਲ੍ਹ ਚਲਾ ਜਾਏਗਾ ਫਿਰ ਉਹਦੀ ਜ਼ਮਾਨਤ ਹੋਣ ਤੱਕ ਉਹ ਮਹੀਨਾ ਅੰਦਰ ਰਹੇਗਾ ਤੇ ਫਿਰ ਉਹਨੂੰ ਇਹ ਲਾਹ ਦਿਆ ਕਰਨਗੇ ਤੇ ਵਿਰੋਧੀ ਪਾਰਟੀਆਂ ਨੇ ਕਿਹਾ ਵੀ ਇਹ ਬਹੁਤ ਵੱਡੀ ਸਾਜ਼ਿਸ਼ ਹੈ ਅਸੀਂ ਇਹ ਕਾਨੂੰਨ ਪਾਸ ਨਹੀਂ ਹੋਣ ਦੇਣਾ ਪਰ ਮੋਦੀ ਸਰਕਾਰ ਭਾਜਪੀ ਪਾਰਟੀ ਇਹ ਬਿੱਲ ਲੈ ਕੇ ਆ ਚੁੱਕੀ ਹੈ ਕੀ ਹੁਣ ਇਹ ਬਿੱਲ ਪਾਸ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਪੁੱਛ ਲਵਾਂ ਤੁਸੀਂ ਦੱਸ ਦਿਓ ਕੀ ਇਹ ਸਹੀ ਹੈ ਜਿਹੜੀ ਭਾਜਪਾ ਆ ਉਹ ਕਹਿੰਦੀ ਆ ਵੀ ਵੇਖੋ ਜਿਹੜਾ ਬੰਦਾ ਇੱਕ ਵਾਰੀ ਗ੍ਰਿਫਤਾਰ ਹੋ ਗਿਆ ਤੇ ਉਹਨੂੰ ਕੁਰਸੀ ਤੇ ਬਣੇ ਰਹਿਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ ਉਹਨੂੰ ਕੁਰਸੀ ਤੋਂ ਪਾਸੇ ਕਰਨਾ ਚਾਹੀਦਾ ਭਾਜਪਾ ਕਹਿੰਦੀ ਕੁਰਸੀ ਤੇ ਰਹਿ ਕੇ ਉਹ ਆਪਣੇ ਕੇਸ ਨੂੰ ਪ੍ਰਭਾਵਿਤ ਕਰ ਸਕਦਾ ਹੈ ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦਾ ਹੈ ਇਸ ਕਰਕੇ ਉਹਨੂੰ ਕੁਰਸੀ ਤੋਂ ਪਾਸੇ ਕਰਨਾ ਚਾਹੀਦਾ ਪਰ ਵਿਰੋਧੀ ਧਿਰਾਂ ਕਹਿੰਦੀਆਂ ਵੀ ਐ ਤਾਂ ਤੁਸੀਂ ਆਪਦੇ ਵਿਰੋਧੀਆਂ ਸਾਰਿਆਂ ਨੂੰ ਪਾਸੇ ਕਰਦੇ ਹੋਗੇ ਵਿਰੋਧੀ ਧਿਰ ਚਾਹੇ ਉਹ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਹੈ ਚਾਹੇ ਜਿਹੜੀ ਅਖਲੇਸ਼ ਯਾਦਵ ਦੀ ਸਮਾਜਵਾਦੀ ਪਾਰਟੀ ਹੈ ਸਾਰੇ ਕਹਿ ਰਹੇ ਨੇ ਵੀ ਇਹ ਤੁਹਾਡੀ ਇੱਕ ਸਾਜ਼ਿਸ਼ ਹੈ ਅਸੀਂ ਪਾਸ ਨਹੀਂ ਹੋਣ ਦੇਣੀ ਤੇ ਬੜਾ ਜ਼ੋਰ ਨਾਲ ਇਹਦਾ ਵਿਰੋਧ ਕੀਤਾ ਗਿਆ ਮੈਂ ਫਿਰ ਤੁਹਾਡੇ ਤੋਂ ਪੁੱਛਦਾ ਤੁਹਾਨੂੰ ਕੀ ਲੱਗਦਾ ਹੈ ਕਿ ਬੀਜੇਪੀ ਠੀਕ ਕਰ ਰਹੀ ਹੈ ਕਿ ਵਿਰੋਧੀ ਧਿਰ ਠੀਕ ਕਰ ਰਹੀਆਂ ਅੱਛਾ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ ਮੈਂ ਦੱਸ ਦਿੰਦਾ ਮੈਨੂੰ ਲੱਗਦਾ ਵੀ ਜੇ ਤਾਂ ਸਾਫ਼ ਨੀਅਤ ਨਾਲ ਲਿਆਂਦਾ ਜਾਏ ਫਿਰ ਕਾਨੂੰਨ ਦੇ ਵਿੱਚ ਕੁਝ ਐਸੀਆਂ ਮਦਾਂ ਪਾਉਣੀਆਂ ਚਾਹੀਦੀਆਂ ਨੇ ਵੀ ਐ ਨਹੀਂ ਕਿ ਜਿੰਨਾ ਚਿਰ ਕੋਈ ਵਿਅਕਤੀ ਸਾਬਤ ਨਹੀਂ ਹੋਇਆ ਦੋਚੀ ਉਹਨਾਂ ਚਿਰ ਤਾਂ ਉਹਨੂੰ ਉਹਦੇ ਉੱਪਰ ਕਾਰਵਾਈ ਨਹੀਂ ਹੋਣੀ ਚਾਹੀਦੀ ਉਹਨੂੰ ਗੁਨਾਹਗਰ ਨਹੀਂ ਮੰਨਿਆ ਜਾ ਸਕਦਾ ਕੇਸ ਤਾਂ ਯਾਰ ਕਿਸੇ ਤੇ ਵੀ ਪੈ ਸਕਦਾ ਮੰਨ ਲਓ ਬਹੁਤ ਸਾਰੇ ਵਿਅਕਤੀਆਂ ਦੇ ਉੱਪਰ ਕੇਸ ਪੈਂਦੇ ਨੇ ਪਰ ਅਦਾਲਤ ਜਿੱਥੇ ਜਾ ਕੇ ਫੈਸਲਾ ਹੋਣਾ ਹੈ ਜਿੱਥੇ ਸਬੂਤ ਗਵਾਹ ਤੱਥ ਜਿੱਥੇ ਪੇਸ਼ ਕਰਨੇ ਪੈਂਦੇ ਨੇ ਉੱਥੇ ਜਾ ਕੇ ਉਹ ਬੰਦੇ ਜਦੋਂ ਬਰੀ ਹੋ ਜਾਂਦੇ ਨੇ ਤਾਂ ਸਾਬਤ ਹੋ ਜਾਂਦਾ ਹੈ ਕਿ ਉਹ ਕੇਸ ਝੂਠਾ ਪਾਇਆ ਸੀ ਜਿੰਨੇ ਕੇਸ ਪੁਲਿਸ ਪਾਉਂਦੀ ਹੈ ਉਹਨਾਂ ਚੋਂ 70% ਤੋਂ ਵੱਧ ਕੇਸਾਂ 'ਚ ਬੰਦੇ ਬਰੀ ਹੋ ਜਾਂਦੇ ਨੇ ਕਹਿਣ ਦਾ ਭਾਵ 70% ਤੋਂ ਵੱਧ ਕੇਸ ਪੁਲਿਸ ਝੂਠੇ ਪਾਉਂਦੀ ਹੈ ਫਿਰ ਇਹ ਵੱਡਾ ਸਵਾਲ ਹੈ ਤੇ ਜਦੋਂ ਕੇਸ ਐਦਾਂ ਪਾਏ ਜਾਂਦੇ ਹੋਣ ਤਾਂ ਈਡੀ ਤੇ ਸੀਬੀਆਈ ਜਿੰਨੇ ਬੰਦਿਆਂ ਨੂੰ ਗ੍ਰਿਫਤਾਰ ਕਰਦੀ ਹੈ ਉਹਨਾਂ ਚੋਂ ਸਜ਼ਾ ਕਿੰਨੇ ਕਨ ਹੁੰਦੀ ਹੈ ਅਦਾਲਤਾਂ 'ਚ ਇਹ ਤੁਸੀਂ ਦੱਸ ਦਿਓ ਤਾਂ ਫਿਰ ਜਿੰਨਾ ਟਾਈਮ ਅਦਾਲਤ ਵੱਲੋਂ ਕਿਸੇ ਵਿਅਕਤੀ ਨੂੰ ਤੱਥਾਂ ਸਬੂਤਾਂ ਦੇ ਆਧਾਰ ਤੇ ਦੋਸ਼ੀ ਤੇ ਗੁਨਾਹਗਰ ਨਹੀਂ ਮੰਨ ਲਿਆ ਜਾਂਦਾ ਉਹਨੂੰ ਸਾਬਤ ਨਹੀਂ ਕਰ ਦਿੱਤਾ ਜਾਂਦਾ ਉਹਨਾਂ ਦੇਰ ਕਿਸੇ ਵੀ ਵਿਅਕਤੀ ਨੂੰ ਗੁਨਾਹਗਰ ਨਹੀਂ ਮੰਨਿਆ ਜਾ ਸਕਦਾ ਹਾਂ ਇਹ ਗੱਲ ਠੀਕ ਹੈ ਵੀ ਜਿਵੇਂ ਕੋਈ ਕਿਸੇ ਅਫਸਰ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗ ਜਾਂਦੇ ਨੇ ਤਾਂ ਉਸ ਅਫਸਰ ਨੂੰ ਮੌਤਲ ਕਰ ਦਿੱਤਾ ਜਾਂਦਾ ਹੈ ਸਸਪੈਂਡ ਕਰ ਦਿੱਤਾ ਜਾਂਦਾ ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ ਕੀਤਾ ਜਾਂਦਾ ਹੈ ਜਿੰਨੇ ਵੀ ਆ ਮੁਕਸਰ ਦਾ ਡੀਸੀ ਸੀਗਾ ਤਾਂ ਉਹਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਉਹਨੂੰ ਸਸਪੈਂਡ ਕੀਤਾ ਹੋਇਆ ਅੱਜ ਉਹਨੂੰ ਭਗਵੰਤ ਮਾਨ ਸਰਕਾਰ ਨੇ ਚਾਰਜ ਸ਼ੀਟ ਵੀ ਜਾਰੀ ਕੀਤੀ ਹੈ ਹੋਰ ਜਿੰਨੇ ਵੀ ਅਫਸਰਾਂ ਤੇ ਦੋਸ਼ ਲੱਗਦੇ ਆ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਉਹਨਾਂ ਦੇ ਉਹਦੇ ਤੋਂ ਤਾਂ ਕਿ ਉਹ ਜਾਂਚ ਪੜਤਾਲ ਨੂੰ ਪ੍ਰਭਾਵਿਤ ਨਾ ਕਰ ਸਕਣ ਆਪਣਾ ਪ੍ਰਭਾਵ ਪਾ ਕੇ ਇਸੇ ਤਰ੍ਹਾਂ ਜੇ ਕੋਈ ਮੰਤਰੀ ਮੁੱਖ ਮੰਤਰੀ ਉਹ ਵੀ ਜੇ ਇੰਜ ਕਰਦਾ ਹੈ ਉਹਨੂੰ ਉਹਦਾ ਤਾਂ ਇੱਕ ਵਾਰ ਲਾਉਣਾ ਚਾਹੀਦਾ ਹੁਣ ਇਹ ਗੱਲ ਅਦਾਲਤ ਤੇ ਛੱਡਣੀ ਚਾਹੀਦੀ ਆ ਵੀ ਅਦਾਲਤ ਨੂੰ ਜੇ ਲੱਗੇ ਵੀ ਕੇਸ ਦੇ ਵਿੱਚ ਕੁਝ ਹੈਗਾ ਵਾਕਈ ਤੱਤ ਸਬੂਤ ਹੈਗੇ ਨਹੀਂ ਤਾਂ ਫਿਰ ਅਦਾਲਤ ਕਿਸੇ ਨੂੰ ਮਨਾ ਵੀ ਕਰੇ ਵੀ ਤੂੰ ਕੁਰਸੀ ਤੇ ਹੁਣ ਨਹੀਂ ਰਹਿ ਸਕਦਾ ਤੇ ਕਿਸੇ ਨੂੰ ਉਹ ਜਾਇਜ਼ਤ ਵੀ ਦੇ ਦੇਵੇ ਇਹ ਅਦਾਲਤ ਤੇ ਛੱਡ ਦੇਣਾ ਚਾਹੀਦਾ ਕੇਜਰੀ ਵਾਲੇ ਦੇ ਕੇਸ ਤੇ ਅਦਾਲਤ ਨੇ ਇਹ ਜੀ ਕੀਤਾ ਅਦਾਲਤ ਨੇ ਕੀ ਕੀਤਾ ਈਡੀ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜੇਲ੍ਹ ਭੇਜਿਆ ਕੇਜਰੀਵਾਲ ਨੇ ਅਸਤੀਫਾ ਨਹੀਂ ਦਿੱਤਾ ਮੁੱਖ ਮੰਤਰੀ ਦੇ ਅਹੁਦੇ ਤੋਂ ਜੋ ਦਿੱਲੀ ਦੇ ਮੁੱਖ ਮੰਤਰੀ ਸੀ ਕੇਜਰੀਵਾਲ ਸੁਪਰੀਮ ਕੋਰਟ ਚ ਮਾਮਲਾ ਗਿਆ ਤਾਂ ਸੁਪਰੀਮ ਕੋਰਟ ਨੇ ਫਿਰ ਕਿਹਾ ਵੀ ਕੇਜਰੀਵਾਲ ਇਸ ਤੋਂ ਬਾਅਦ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬਿਠੇਗਾ ਨਾ ਇਹ ਉਹ ਦਸਕਤ ਕਰ ਸਕੇਗਾ ਕੋਈ ਨਾ ਇਹ ਕੋਈ ਫਾਈਲ ਪਾਸ ਕਰ ਸਕੇਗਾ ਇਹ ਕਿਹਾ ਤਾਂ ਫਿਰ ਕੇਜਰੀਵਾਲ ਨੂੰ ਜਿਹੜੀ ਉਹਨਾਂ ਦੀ ਆਪਸੀ ਮਰਲੀਨਾ ਹੈ ਜਦ ਉਹਨਾਂ ਦੀ ਪਾਰਟੀ ਦੀ ਆਗੂ ਉਹਨੂੰ ਸੀਐਮ ਦੀ ਕੁਰਸੀ ਤੇ ਬਿਠਾਉਣਾ ਪਿਆ ਐਦਾਂ ਇਹ ਅਦਾਲਤ ਦਾ ਅਧਿਕਾਰ ਖੇਤਰ ਹੋਣਾ ਚਾਹੀਦਾ ਹੈ ਅਦਾਲਤ ਕਿਸੇ ਕੇਸ ਦੇ ਵਿੱਚ ਵੇਖੇ ਜੇ ਤੱਤ ਸਬੂਤ ਹਨ ਤਾਂ ਉਹ ਬੰਦੇ ਨੂੰ ਕੁਰਸੀ ਤੋਂ ਲਾਂਭੇ ਕਰੇ ਜੇ ਤੱਤ ਸਬੂਤ ਨਹੀਂ ਕੇਸ ਅਦਾਲਤ ਨੂੰ ਝੂਠਾ ਜਾਪ ਰਿਹਾ ਹੈ ਤਾਂ ਜਦੋਂ ਤੱਕ ਫੈਸਲਾ ਅਜੇ ਨਹੀਂ ਹੁੰਦਾ ਫੈਸਲਾ ਹੋਣ ਤੇ ਤਾਂ ਅਦਾਲਤਾਂ 'ਚ 2 4 5 7 ਸਾਲ ਲੱਗ ਜਾਂਦੇ ਨੇ ਉਦੋਂ ਤੱਕ ਅਦਾਲਤ ਫਿਰ ਵੇਖੇ ਵੀ ਇਹ ਬੰਦੇ ਨੂੰ ਕੁਰਸੀ ਦੇਣੀ ਹੈ ਕਿ ਮਨਾਂ ਕਰਨਾ ਹੈ ਜੇ ਕਾਨੂੰਨ ਵਰਤਿਆ ਜਾਊਗਾ ਤਾਂ ਕਾਨੂੰਨਾਂ ਦਾ ਮਿਸਯੂਜ਼ ਤਾਂ ਬਹੁਤ ਹੁੰਦਾ ਹੁਣ ਇਹ ਜਿਹੜਾ ਐਮਰਜੈਂਸੀ ਕਾਨੂੰਨ ਬਣਾਇਆ ਹੋਇਆ ਸੰਵਿਧਾਨ ਦੀ ਧਾਰਾ 352 356 360 ਜਿਹੜਾ ਇਹ ਨੀਤੀ ਹੈ ਵੀ ਕੇਂਦਰ ਸਰਕਾਰ ਕਿਸੇ ਵੀ ਸੂਬੇ ਦੇ ਵਿੱਚ ਐਮਰਜੈਂਸੀ ਲਾ ਕੇ ਤੇ ਸੂਬੇ ਦੀ ਸਰਕਾਰ ਨੂੰ ਹਟਾ ਸਕਦੀ ਹੈ ਇੱਥੇ ਬਹੁਤ ਵੱਡੇ ਰੋਲੇ ਪਏ ਨੇ ਵੱਡੇ ਦੋਸ਼ ਲੱਗੇ ਵੀ ਕੇਂਦਰ ਵਾਲੀ ਪਾਰਟੀ ਨੇ ਕੀ ਕੀਤਾ ਜਿਹੜੇ ਜਿਹੜੇ ਸੂਬਿਆਂ 'ਚ ਤਾਂ ਉਹਨਾਂ ਦੀਆਂ ਸਰਕਾਰਾਂ ਸੀ ਉਹਨਾਂ ਦੀ ਪਾਰਟੀ ਦੀਆਂ ਉਥੇ ਤਾਂ ਕੇਂਦਰ ਸਰਕਾਰ ਨੇ ਕਦੇ ਐਮਰਜੈਂਸੀ ਨਹੀਂ ਲਾਈ ਪਰ ਜਿੱਥੇ ਕਿਤੇ ਵਿਰੋਧੀ ਪਾਰਟੀ ਦੀਆਂ ਸਰਕਾਰਾਂ ਸੀ ਉਥੇ ਐਮਰਜੈਂਸੀਆਂ ਲਾ ਕੇ ਸਰਕਾਰਾਂ ਭੰਗ ਕੀਤੀਆਂ ਪੰਜਾਬ ਚੇਂਜ ਹੋਇਆ ਇੰਦਰਾ ਗਾਂਧੀ ਦੇ ਰਾਜ ਚ ਐਮਰਜੈਂਸੀ ਲੱਗੀ ਉਸ ਤੋਂ ਬਾਅਦ ਲੱਗੀ ਪੰਜਾਬ ਦੀ ਕਾਲੀ ਦਲ ਸਰਕਾਰ ਨੂੰ ਭੰਗ ਕੀਤਾ ਗਿਆ ਪਰ ਸੈਂਟਰ ਚ ਉਹਦੋਂ ਕਾਂਗਰਸ ਸੀ ਜੇ ਪੰਜਾਬ ਚ ਵੀ ਕਾਂਗਰਸ ਦੀ ਸਰਕਾਰ ਹੀ ਹੁੰਦੀ ਫਿਰ ਸ਼ਾਇਦ ਇੰਜ ਨਹੀਂ ਸੀ ਕੀਤਾ ਜਾਣਾ ਹੁਣ ਇਹ ਜਿਹੜਾ ਨਵਾਂ ਕਾਨੂੰਨ ਬਣਿਆ ਇਹਦੇ ਤੇ ਤੁਸੀਂ ਆਪਣਾ ਵਿਚਾਰ ਆਪਣਾ ਕਮੈਂਟ ਦੇ ਦਿਓ